ਹਾਂਜੀ, ਆਸ ਕਰਦੇ ਹਾਂ ਉਸ ਅਕਾਲ ਪੁਰਖ ਵਾਹਿਗੁਰੂ ਦੀ ਰਹਿਮਤ ਦੇ ਸਦਕਾ ਤੁਸੀਂ ਸਾਰੇ ਆਪਣੇ ਘਰੇ ਠੀਕ ਠਾਕ ਹੋਵੋਗੇ। ਆਪਾਂ ਬਹੁਤ ਸਾਰੇ ਪੁਰਾਣੇ ਮੰਦਰਾਂ ਦੀ, ਬਹੁਤ ਸਾਰੀਆਂ ਪੁਰਾਣੀਆਂ ਬਿਲਡਿੰਗਾਂ ਦੀ ਵੀਡੀਓ ਦੇਖ ਚੁੱਕੇ ਹਾਂ, ਜਿੱਥੇ ਆਪਾਂ ਨੇ ਪੁਰਾਣੇ ਲੋਕਾਂ ਦੀਆਂ ਕਲਾਕਾਰੀਆਂ ਕੀਤੀਆਂ ਹੋਈਆਂ ਦੇਖੀਆਂ ਨੇ। ਇਹੋ ਜਿਹੀਆਂ ਬਹੁਤ ਸਾਰੀਆਂ ਥਾਵਾਂ ਨਿਕਲਦੀਆਂ ਨੇ ਥੱਲਿਓਂ ਜਦੋਂ ਉਹਨੂੰ ਪੱਟਦੇ ਨੇ ਤਾਂ ਉਹਨਾਂ ਦੇ ਉੱਤੇ ਕੀਤੀਆਂ ਹੋਈਆਂ ਇਹ ਚਿੱਤਰਕਾਰੀਆਂ, ਇਹ ਰੰਗ, ਇਹ ਡਿਜ਼ਾਈਨ, ਇਹ ਹੈਰਾਨ ਕਰਦੇ ਆ, ਕਿਉਂਕਿ ਉਸ ਸਮੇਂ ਇਹ ਚੀਜ਼ਾਂ ਕਰਨੀਆਂ ਬੜੀਆਂ ਮੁਸ਼ਕਲ ਸੀ। ਜਿੱਥੇ ਆਪਾਂ ਇਹ ਡਿਜ਼ਾਈਨ ਦੇਖਦੇ ਹਾਂ, ਇਹ ਕਲਾਕਾਰੀਆਂ ਦੇਖਦੇ ਹਾਂ, ਉਹਦੇ ਨਾਲ ਨਾਲ ਪੁਰਾਣੇ ਲੋਕਾਂ ਨੇ ਬਹੁਤ ਕੁਝ ਐਸਾ ਬਣਾਇਆ ਹੋਇਆ ਜਿਹੜਾ ਦੇਖ ਕੇ ਤੁਹਾਨੂੰ ਬੜੀ ਹੈਰਾਨੀ ਹੋਊ। ਅੱਗੇ ਪੱਥਰ ਦੇ ਇੱਦਾਂ ਦੇ ਇੰਸਟਰੂਮੈਂਟ ਆਉਣਗੇ ਜਿਨ੍ਹਾਂ ਦੇ ਵਿੱਚੋਂ ਅਲੱਗ-ਅਲੱਗ ਕਿਸਮ ਦੀ ਆਵਾਜ਼ ਨਿਕਲਦੀ ਆ ਪੱਥਰਾਂ ਦੇ ਵਿੱਚੋਂ। ਦੇਖੋ ਤੁਸੀਂ, ਢੋਲਕੀ ਆ, ਉਹਨੂੰ ਚਲਾਉਣ ਵਾਸਤੇ ਇੱਕ ਚੰਮ ਦੀ ਲੋੜ ਪੈਂਦੀ ਆ। ਗਿਟਾਰ ਆ, ਉਹਦੇ ਵਾਸਤੇ ਤਾਰਾਂ ਨੇ, ਤੂੰਬੀ ਦੇ ਉੱਤੇ ਤਾਰ ਲੱਗਦੀ ਆ, ਚੰਮ ਹੁੰਦਾ। ਪਰ ਪੱਥਰਾਂ ਦੇ ਵਿੱਚੋਂ ਆਵਾਜ਼ ਕੱਢਣੀ ਤੇ ਪੱਥਰਾਂ ਦੇ ਵਿੱਚੋਂ ਇਦਾਂ ਦਾ ਸੰਗੀਤ ਆਉਣਾ, ਸੁਰਾਂ ਨਿਕਲਣੀਆਂ, ਇਹ ਕਮਾਲ ਹੀ ਆ। ਇਹ ਚੀਜ਼ਾਂ ਕਮਾਲ ਨੇ ਵਾਕਈ ਹੀ, ਇਹ ਆਮ ਗੱਲਾਂ ਨਹੀਂ ਹੈਗੀਆਂ। ਤੇ ਦੇਖੋ ਤੁਸੀਂ, ਲਓ ਫਿਰ ਆਨੰਦ। ਧੰਨਵਾਦ।
So this is lithophone, xylophone made out of granite. So while playing, make sure you play in the center and not on the part of the edge. Spread your fingers, place your hands like this, rub it slowly front and back like this, slowly. The more gentle and slow you rub, the more sound increases. The same one here, but you have to do it upside down like this. Yeah, and that one is ringing stone. You have to collect the stone from here. You put it. Collect the stone and put it on top. So you started from the rubbing stone, right? Right. So you also.